ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਭੁੱਲਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਨਗ ਵਿਖਾਉਣੇ ਆ, ਤਿੰਨ ਗੱਭਣਾ, ਇੱਕ ਤੋਕੜਾ ਤੇ ਇੱਕ ਤਾਜੀ ਸੂਈ ਹੈ। ਦੋਸਤੋ, ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਦੋਸਤੋ, ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਭਰਾ?
ਹਾਂ, ਠੀਕ ਠਾਕ ਬਾਈ ਜੀ, ਦੱਸੋ।
ਠੀਕ ਆ। ਨਾਂ ਦੱਸੀ ਭਰਾ।
ਨਾਮ ਮੇਰਾ ਰਾਜਾ ਬਾਈ ਜੀ, ਪਿੰਡ ਭੁੱਲਰ ਜੀ।
ਰਾਜਾ ਸਿੰਘ। ਠੀਕ ਆ।
ਫੋਨ ਨੰਬਰ ਆਪਣਾ ਅਠਾਨਵੇਂ ਸੱਤ ਇਕਹੱਤਰ ਪਚਾਸੀ ਅੱਠ ਅਠਤਾਲੀ, ਜ਼ਿਲ੍ਹਾ ਮੁਕਤਸਰ ਆ ਤੇ ਭੁੱਲਰ ਪਿੰਡ ਬਠਿੰਡਾ ਮੁਕਤਸਰ ਰੋਡ ਦੇ ਉੱਤੇ ਆਪਣਾ।
ਠੀਕ ਆ। ਠੀਕ ਆ ਬਾਈ, ਠੀਕ ਆ।
ਹਾਂਜੀ,
ਭੁੱਲਰਾਂ ਤੋਂ ਤੇ ਮੁਕਤਸਰ ਦਾ ਵਾਇਆ ਕਿੰਨਾ ਕਾ ਬਾਈ?
ਇੱਥੋਂ ਦਸ ਕਿਲੋਮੀਟਰ ਵਾਟ ਆ ਬਾਈ ਜੀ।
ਦਸ ਕਿਲੋਮੀਟਰ ਹੈਗਾ।
ਹਾਂ, ਰੋਡ ਦੇ ਉੱਤੇ ਹੀ ਆ।
ਠੀਕ ਆ। ਲਓ ਵੀ ਰੋਡ ਦੇ ਉੱਤੇ ਹੀ ਹੈਗਾ ਪਿੰਡ। ਨਹਿਰਾਂ ਜੇ ਗੱਲ ਕਰੀਏ ਨਾ, ਇਸ ਪਿੰਡ ਦੇ ਵਿੱਚ ਦੀ ਲੰਘਦੀਆਂ। ਤੇ ਬਾਈ ਅੱਜ ਕਿੰਨੇ ਨਗ ਆਪਣੇ ਕੋਲ?
ਚਾਰ ਨਾਗ ਆ ਬਾਈ ਜੀ।
ਠੀਕ ਆ।
ਹਾਂਜੀ ਹਾਂਜੀ, ਵਪਾਰ ਦਾ ਜੀ।
ਵੈਸੇ ਵਪਾਰ ਦਾ ਕੰਮ ਹੀ ਆ ਹਨਾ ਬਾਈ? ਠੀਕ ਆ। ਰੂਟੀਨ 'ਚ ਹੀ ਪਸ਼ੂ ਹੁੰਦੇ ਆ ਬਾਈ?
ਹਾਂ, ਹੁੰਦੇ ਆ ਬਾਈ ਜੀ।
ਠੀਕ ਆ। ਅੱਜ ਬਈ ਇੱਕ ਨੰਬਰ ਵਹਿੜ ਸਾਹਮਣੇ ਖੜੀ ਆ, ਇਹਦੀ ਗੱਲ ਕਰੀਏ।
ਇਹ ਇਹ ਬਾਈ ਜੀ ਆਪਣੀ ਹਫਤੇ ਦੀ ਕੱਚੀ ਆ।
ਇੱਕ ਹਫ਼ਤੇ ਦੀ ਕੱਚੀ ਆ।
ਹਾਂ, ਤੇ ਤੀਜੇ ਸੂਏ ਨੂੰ ਇਹ ਗੱਭਣਾ ਹੁਣ, ਤੇ ਸਤਾਈ ਅਠਾਈ ਕਿਲੋ ਦੁੱਧ ਚੋਇਆ ਉਹਨੇ ਇਹਦਾ।
ਠੀਕ ਆ। ਠੀਕ ਆ। ਹੁਣ ਤੀਜੇ, ਠੀਕ ਆ, ਦੂਜੇ ਸੂਏ ਸਤਾਈ ਅਠਾਈ ਕਿਲੋ ਦੁੱਧ ਚੋਇਆ ਵਿਆ।
ਹਾਂਜੀ ਹਾਂਜੀ, ਹਾਂ ਬਾਈ ਜੀ।
ਠੀਕ ਆ। ਹਫ਼ਤੇ ਦੇ ਲਗਭਗ ਲੈ ਜੂ ਬਾਈ ਹਨਾ?
ਹਾਂ ਹਾਂ, ਲੈ ਜੂ ਬਾਈ ਜੀ।
ਠੀਕ ਆ। ਹਵਾਨੇ ਤੋਂ ਜੱਜਮੈਂਟ ਹੁੰਦੀ ਹੈ ਕਿਉਂਕਿ ਢਿੱਲਾ ਪਿਆ। ਬਾਕੀ ਜਿਹੜੇ ਵੀਰ ਤੋਂ ਆਈ ਹੈ, ਸੰਭਾਈ ਸੰਭੂਈ ਚੰਗੀ ਕੀਤੀ ਹੈ ਬਾਈ ਨੇ ਹਨਾ?
ਹਾਂ, ਬਹੁਤ ਸੋਹਣਾ ਮਨ ਬਾਈ। ਹਾਂ, ਠੀਕ ਆ ਬਾਈ। ਉਹਨਾਂ ਦੀ ਸਮਾਈ ਟੀਕੇ ਵੀ ਇੰਪੋਰਟਡ ਲਾਏ ਆਪਾਂ, ਦੋਵੇਂ ਇੱਕੇ ਘਰੋਂ ਲਈਆਂ ਇਹ।
ਹਾਂ, ਠੀਕ ਆ। ਬਾਕੀ ਠੀਕ ਆ।
ਇਹ ਆਪਾਂ ਦੋਵੇਂ ਇਹ ਤੇ ਗਾਂ ਦੋਵੇਂ ਇੱਕੇ ਘਰੋਂ ਲਈਆਂ। ਉਹ ਉਹਨੇ ਉਹਨੇ ਵੱਛੀ ਦਿੱਤੀ ਆ, ਕੱਲ ਸੂਈ ਆ ਰਾਤ।
ਠੀਕ ਠੀਕ ਆ ਬਾਈ, ਠੀਕ
ਇੰਪੋਰਟਡ ਟੀਕਾ ਲਵਾਇਆ ਉਹਨਾਂ ਨੇ ਦੂਜਾ ਆਪਣੀ ਦਾ ਡੈਨਮਾਰਕ ਦਾ।
ਠੀਕ ਆ। ਡੈਨਮਾਰਕ ਦੇ ਉਹਦਾ ਗਾਂ ਬੱਚਾ ਆ ਹੀ ਗਿਆ, ਰਿਜ਼ਲਟ ਆ ਗਿਆ, ਵੱਛੀ ਦਿੱਤੀ ਹੈ।
ਹਾਂਜੀ, ਹਾਂ ਹਾਂ, ਵੱਛੀ ਬਹੁਤ ਵੱਛੀ ਬਹੁਤ ਚੰਗੀ ਆ।
ਠੀਕ। ਲਓ ਵੀ ਪੂਰੀ ਜਾਤ ਕੁਆਲਿਟੀ ਵਾਲੀ ਵਹਿੜ ਆ। ਤੁਹਾਨੂੰ ਫੇਸ ਵਿਖਾਉਣੇ ਆ, ਬਾਹਰ ਤੋਰਾਂਗੇ ਨਾ ਜਦੋਂ ਜੱਜਮੈਂਟ ਕਰਾ ਦਾਂਗੇ। ਤੇ ਇੱਕ ਵਾਰੀ ਨਾ ਹਵਾਨੇ ਦੀ ਜੱਜਮੈਂਟ ਕਰੋ। ਇੱਕ ਵਾਰ ਹਫ਼ਤੇ ਦੇ ਲਗਭਗ ਇਹਨੇ ਸੂਣ ਦੇ ਵਿੱਚ ਦਿਨ ਲੈ ਜਾਣੇ ਆ। ਤੇ ਜਿਹੜੇ ਭਰਾ ਕਹਿੰਦੇ ਨਾ ਸਾਫ ਸੁਥਰੇ ਹਵਾਨੇ ਵਾਲੀ ਹੱਥੀ ਚਵਾਈ ਵਾਲਾ ਥਣ ਚਾਹੀਦਾ, ਤੇ ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਹੱਥੀ ਚਵਾਈ ਵਾਲਾ ਥਣ ਲੱਗਿਆ। ਤੁਸੀਂ ਭਾਵਾਂ ਦੀ ਮਸ਼ੀਨੀ ਚਵਾਈ ਕਰ ਲਿਓ ਜੀ। ਤੇ ਮਗਰਲੇ ਪਾਸੇ ਵੀ ਤੁਹਾਨੂੰ ਇੱਕ ਵਾਰੀ ਜੱਜਮੈਂਟ ਕਰਾਉਣੇ ਆ। ਹਵਾਨਾ ਚੈੱਕ ਕਰਿਓ, ਪੂਰਾ ਫਿਕਸ ਹਵਾਨਾ, ਇਹ ਨਹੀਂ ਗੱਲ ਕੋਈ ਟੁੱਟਮਾ ਖੁੱਚਾਂ ਤੋਂ ਉੱਪਰ ਆ। ਬਾਕੀ ਸੰਭਾਈ ਸੰਭੂਈ ਚੰਗੀ ਹੋਈ ਆ। ਲੈ ਬਈ ਖੋਲ ਲਈ ਇੱਕ ਵਾਰੀ ਨਾ, ਆਪਾਂ ਬਾਹਰ ਨਾਲ ਤਾਂ ਠੱਲ ਕੇ ਵਿਖਾ ਦਿਆਂਗੇ ਤੇ ਨਾਲੇ ਤੋਰ ਤੇ।
ਹਾਂਜੀ,
ਇੱਥੇ ਥੋੜ੍ਹਾ ਜਿਹਾ ਨਾ ਬਾਈ ਮਕਾਨ ਵਿੱਢੀ ਬੈਠਾ, ਜਗ੍ਹਾ ਦੀ ਪ੍ਰੋਬਲਮ ਹੈਗੀ ਆ।
ਜਗ੍ਹਾ ਤੰਗ ਆ ਥੋੜੀ ਉਧਰੋਂ, ਅੱਗੇ ਉੱਥੇ ਸੀਗਾ ਬਰਾਂਡਾ ਇਹਨਾਂ ਦਾ ਖੁੱਲਾ, ਉੱਥੇ ਮਕਾਨ ਵਿੱਢਿਆ ਹੁਣ।
ਹਾਂ, ਸਹੀ ਗੱਲ ਆ। ਲਓ ਵੀ ਫੇਸ ਕੁਆਲਿਟੀ ਚੈੱਕ ਕਰੋ, ਇਹ ਨਹੀਂ ਗੱਲ ਸੋਹਣੀ ਜਾਤ ਕੁਆਲਿਟੀ ਵਾਲੀ ਵਹਿੜ ਆ। ਹਵਾਨੇ ਦੀ ਜੱਜਮੈਂਟ ਕਰੋ, ਜੇ ਹਫਤਾ ਜਾਂਦੀ ਹੈ ਨਾ ਕਰਮ ਵਾਲੀ ਨੇ ਹਵਾਨਾ ਐ ਪੂਰਾ ਸੋਹਣਾ ਬਣਾ ਜਾਣਾ ਦੋਸਤੋ। ਹੁਣ ਵੀ ਜੇ ਗੱਲ ਕਰੀਏ ਮਾੜਾ ਨਹੀਂ ਹਵਾਨਾ, ਸੋਹਣਾ ਹਵਾਨਾ। ਤੇ ਬਾਕੀ ਦੋਸਤੋ ਇੱਥੇ ਮਾੜਾ ਜਿਹਾ ਰੋਕ ਲਈ ਬਾਈ, ਜੇ ਰੋਕਦੀ ਹੈ ਤਾਂ ਕਿ ਇਹਨਾਂ ਪੱਠੇ ਹੁਣੇ ਪਾਏ ਆ, ਕਾਲ ਕਰਦਾ ਪਸ਼ੂ ਪੱਠਿਆਂ ਨੂੰ।
ਰੁਕ ਜੂਗੀ, ਰੁਕ ਜੂਗੀ।
ਜੱਜਮੈਂਟ ਕਰਿਓ ਜੀ ਹਵਾਨੇ ਦੀ, ਬਹੁਤ ਸੋਹਣਾ ਥਣ ਲੱਗਿਆ।
ਚੈੱਕ ਕਰੋ। ਤੇ ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ, ਜਾਤ ਕੁਆਲਿਟੀ ਵਾਲੀ ਵਹਿੜ ਆ। ਲੈ ਚੱਲ ਬਈ, ਕੱਦ ਕਾਠ ਵੀ ਸੋਹਣਾ, ਸੰਭਾਈ ਸੰਭੂਈ ਜਿਹੜੇ ਭਰਾ ਤੋਂ ਆਈ ਹੈ ਨਾ, ਚੰਗੀ ਸੰਭਾਈ ਹੋਈ ਆ। ਬਾਕੀ ਸੀਮੇ ਸੀਮਨ ਦੀ ਗੱਲ ਕਰੀਏ ਨਾ, ਬਾਈਆਂ ਦਾ ਸੀਮਨ ਚੰਗੇ ਲੱਗੇ ਆ ਦੋਵੇਂ ਵਹਿੜਾਂ ਦੇ। ਤੇ ਰੇਟ ਦੀ ਗੱਲ ਕਰੀਏ ਤਾਂ ਬਾਈ ਤੋਂ ਆਪਾਂ ਤੁਹਾਨੂੰ ਰੇਟ ਪੁੱਛ ਦਿੰਨੇ ਆ। ਬਈ ਰਾਜੇ, ਇਹਦੇ ਰੇਟ ਦੀ ਗੱਲ ਕਰੀਏ ਤੇ ਨੱਬੇ ਹਜ਼ਾਰ, ਕੋਈ ਥੋੜਾ ਬਹੁਤਾ ਮਾਨਤਾਨ ਕਰ ਦੇ।
ਮੁੱਲ ਇਹਦਾ ਨੱਬੇ ਹਜ਼ਾਰ ਆ ਬਾਈ। ਹਾਂਜੀ ਬਾਈ। ਹਾਂ, ਹੋ ਜੂ ਹੋ ਜੂ ਬਾਈ ਜੀ, ਹਾਂ।
ਠੀਕ ਆ।
ਹਾਂਜੀ।
ਲਓ ਵੀ ਨੱਬੇ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਨਤਾਨ ਹੋ ਜਾਊਗਾ ਜਿਹੜੇ ਭਰਾ ਦੇ ਪਸੰਦ ਹੋਵੇ। ਹਫ਼ਤੇ ਦੇ ਲਗਭਗ ਕੱਚੀ ਹੈਗੀ, ਸਤਾਈ ਅਠਾਈ ਕਿਲੋ ਦੂਜੇ ਸੂਏ ਦੁੱਧ ਕੱਢਿਆ ਮਾਲਕਾਂ ਦੇ ਦੱਸਣ ਮੁਤਾਬਕ। ਤੇ ਇਸ ਤੋਂ ਅੱਗੇ ਵੀ ਸੂਈ ਸਵਾਈ ਦੀ ਗੱਲ ਕਰ ਲਈਏ।
ਇਹਦੇ ਇਹਦੇ ਥੱਲੇ ਬਾਈ ਉਹ ਚੌਵੀ ਪੱਚੀ ਕਿਲੋ ਦੁੱਧ ਚੋਇਆ ਸੀ ਇਹਦਾ, ਤੇ ਵੱਛੀ ਦਿੱਤੀ ਆ ਨੇ, ਕੱਲ ਸੂਈ ਆ ਜੇ ਬਾਈ, ਕੱਲ ਰਾਤ ਸੂਈ ਆ।
ਠੀਕ ਆ, ਕੱਲ ਦੀ ਸੂਈ ਹੈ।
ਤੇ ਹੁਣ ਜੇ ਜੂ ਰੋਕਿਆ ਬਾਈ ਸਤਾਈ ਦੂਜਾ ਬਾਰਾਂ ਤੇਰਾਂ ਕਿਲੋ ਹੁਣ ਬੋਲਾ ਹੈਗਾ ਥੱਲੇ।
ਠੀਕ ਆ, ਜੇਰ ਨੂੰ ਓਕੇ ਆ ਬਈ। ਠੀਕ ਆ, ਬਾਰਾਂ ਤੇਰਾਂ ਕਿਲੋ ਬੋਲਾ ਤਿਆਰ ਆ।
ਹਾਂ, ਠੰਡੀ ਸੀਲ ਆ ਬਾਈ।
ਸੂਆ ਕਿੰਨਵਾਂ ਸੂਈ ਹੈ ਬਈ ਰਾਜੇ?
ਸੂਆ ਦੂਜਾ ਬਾਈ ਜੀ।
ਠੀਕ ਹੈ।
ਠੰਡੀ ਸੀਲ ਆ ਬਾਈ, ਚਵਾਈ ਵਾਲਾ ਥਣ ਵਧੀਆ, ਮੋਟਾ ਮੋਟਾ ਥਣ ਲੱਗਿਆ ਬਾਈ ਇਹਦੇ।
ਲਓ ਬਈ ਚੈੱਕ ਕਰੋ। ਬਾਕੀ ਨਾ ਠੀਕ ਹੈ, ਛਾਂਗ ਜ਼ਰੂਰ ਹੈਗੀ ਆ।
ਹਾਂ, ਆ ਇਹਦੇ ਛਾਂਗਾ ਛਾਂਗਾ ਨਹੀਂ ਕੋਈ ਚੱਲਦਾ ਚੁੱਲਦਾ ਬਾਈ। ਹਾਂ, ਇਹ ਚੱਲਦੀ ਚੁੱਲਦੀ ਨਹੀਂ।
ਗੈਪ ਸਾਈਜ਼ ਦੀ ਗੱਲ ਕਰੀਏ ਨਾ, ਗੈਪ ਸਾਈਜ਼ ਬਾਈ ਰਾਜੇ ਬਹੁਤ ਸੋਹਣਾ ਹਨਾ।
ਹਾਂ, ਗੈਬ ਗੂ ਬਹੁਤ ਵਧੀਆ ਬਾਈ।
ਹੂੰ ਬਾਕੀ ਜਿਵੇਂ ਜਿਵੇਂ ਦੁੱਧ ਤੇ ਆਉਣਾ ਕਰਮ ਵਾਲੀ ਨੇ, ਹਵਾਨਾ ਸੋਹਣਾ ਤਿਆਰ ਕਰੂਗੀ।
ਹਾਂ ਹਾਂ,
ਹੂੰ ਲਓ ਬਈ ਜੱਜਮੈਂਟ ਕਰੋ, ਹਵਾਨਾ ਐ ਪੂਰਾ ਗੁੰਦਮਾ ਹਵਾਨਾ, ਇਹ ਨਹੀਂ ਗੱਲ ਟੁੱਟਮਾ ਹੋਊਗਾ। ਤੇ ਵੱਛੀ ਨੂੰ ਗੱਲ ਕਰੀਏ ਨਾ, ਵੱਛੀ ਚੈੱਕ ਕਰੋ, ਬਹੁਤ ਸੋਹਣੀ ਦੋਸਤੋ। ਬਾਈ ਰਾਜੇ ਕਿਹੜੇ ਸੀਮਨ ਦੀ ਦੱਸਿਆ?
ਇਹ ਡੈਨਮਾਰਕ ਦੀ ਹੈ ਬਾਈ,
ਡੈਨਮਾਰਕ ਦੇ ਚਾਲੀ ਇੱਕ ਸੌ ਸੋਲਾਂ ਦੀ।
ਚਾਲੀ ਇੱਕ ਸੌ ਸੋਲਾਂ ਦਾ ਬੱਚਾ। ਹਾਂ, ਉਹ ਤਾਂ ਸਾਡੇ ਕੋਲੇ ਕਾਰਡ ਵੀ ਪਿਆ ਇਹਦਾ, ਤੇ ਜੇ ਹੋਇਆ ਤੁਹਾਨੂੰ ਉਹ ਵੀ ਦੇ ਦਿਆਂਗੇ ਇਹਦੇ, ਤੇ ਸਾਨੂੰ ਲੱਭ ਗਿਆ ਤਾਂ।
ਠੀਕ ਆ, ਠੀਕ ਹੈ, ਠੀਕ।
ਤੇ ਉਹਦੇ ਵਿੱਚ
ਲੈ ਵੀ ਰਾਜੇ, ਇਹਦਾ ਵੀ ਇੱਕ ਵਾਰੀ ਗੇੜਾ ਕਢਾਈ। ਬਾਕੀ ਕਈ ਭਰਾ ਹੁੰਦੇ ਨਾ, ਵੱਛੀ ਵਾਲੀ ਗਾਂ ਚਾਹੀਦੀ ਆ, ਤੀਜਾ ਸੂਆ ਸੂਈ ਸਵਾਈ ਆ। ਇੱਥੇ ਭਾਵੇਂ ਤੁਸੀਂ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਿਓ, ਕਿਉਂਕਿ ਹਜੇ ਤਾਂ ਬੌਲੇ ਦੇ ਵਿੱਚ ਹੀ ਆ, ਦੁੱਧ ਤੇ ਤਾਂ ਆਊਗੀ ਦਸਾਂ ਪੰਦਰਾਂ ਦਿਨਾਂ ਨੂੰ।
ਹਾਂ, ਕੱਲ ਰਾਤ ਹੀ ਸੂਈ ਆ ਬਾਈ ਅਜੇ।
ਹੂੰ ਲੈ ਜੀ, ਲਓ ਵੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਆ। ਬਾਕੀ ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ, ਜੇ ਗੱਲ ਕਰੀਏ ਨਾ, ਐ ਖੁੱਲਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ ਤੇ ਟੁੱਟਮਾ ਨਹੀਂ ਕਹਿ ਸਕਦੇ। ਕੱਦ ਮੀਡੀਅਮ, ਵੇਲ ਵੂਲ ਦੀ ਚੰਗੀ ਆ। ਲੈ ਵੀ ਰਾਜੇ, ਇੱਕ ਨਹੀਂ ਇਹਨੂੰ ਵੀ ਇੱਥੇ ਠੱਲ ਲਈ ਹਵਾਨਾ ਨਾ, ਉੱਥੇ ਥੋੜੀ ਜਗ੍ਹਾ ਦੀ ਪ੍ਰੋਬਲਮ ਕਰਕੇ ਥੋੜਾ ਜਿਹਾ ਕੈਮਰੇ ਤੋਂ ਕਈ ਵਾਰੀ ਪਸ਼ੂ ਘਬਰਾ ਜਾਂਦਾ।
ਲਿਆ ਜੀ। ਹਾਂ ਹਾਂ,
ਗੈਪ ਸਾਈਜ਼ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਗੈਪ ਸਾਈਜ਼ ਆ, ਚੈੱਕ ਕਰੋ।
ਚਵਾਈ ਚੂਈ ਦੀ ਬਹੁਤ ਠੰਡੀ ਠੁੰਡੀ ਬਹੁਤ ਆ ਬਾਈ, ਜੇ ਮਰਜ਼ੀ ਚੋਈ ਆ।
ਸਹੀ ਗੱਲ, ਸਹੀ ਗੱਲ। ਲੈ ਚੱਲ ਬਈ ਰਾਜੇ, ਵਹਿੜਾਂ ਦੀ ਗੱਲ ਕਰੀਏ ਨਾ, ਦੋਨੇ ਬਹੁਤ ਸੋਹਣੀਆਂ। ਬਾਕੀ ਇੱਕ ਘਰੋਂ ਹੀ ਆਈਆਂ, ਬਾਈ ਦੱਸਦਾ ਸੀਮਨ ਚੰਗੇ ਲੱਗੇ ਆ। ਇਹਦੇ ਮਗਰ ਤਾਂ ਵੱਛੀ ਆ, ਸੂਈ ਸਵਾਈ ਆ, ਕੱਲ ਦੀ ਸੂਈ ਆ, ਜੇਰ ਜੂਰੋਂ ਨੂੰ ਓਕੇ ਆ। ਬਾਰਾਂ ਤੇਰਾਂ ਕਿਲੋ ਬੋਲਾ ਇਸ ਵਕਤ ਬਾਈਆਂ ਦਾ ਤਿਆਰ ਹੈਗਾ।
ਤੀਜਾ ਸੂਆ ਸੂਈ ਆ। ਰੇਟ ਦੀ ਗੱਲ ਕਰੀਏ, ਇਹਦਾ ਵੀ ਰੇਟ ਆਪਾਂ ਬਾਈ ਰਾਜੇ ਤੋਂ ਪੁੱਛ ਦਿੰਦੇ ਆ ਤੁਹਾਨੂੰ। ਇਸ ਤੋਂ ਅੱਗੇ ਇੱਕ ਤੋਕੜਾ ਬਾਈ ਕੋਲੇ ਤੇ ਇੱਕ ਹੈਗੀ ਆ ਗੱਭਣ। ਬਾਈ ਰਾਜੇ, ਇਹਦੇ ਰੇਟ ਦੀ ਗੱਲ ਕਰੀਏ ਤਾਂ ਫਿਰ ਇਹਦਾ ਰੇਟ ਕੀ ਕਰਦਾ?
ਇਹਦਾ ਮੁੱਲ ਆਪਣਾ ਸਤਾਸੀ ਹਜ਼ਾਰ ਆ ਬਾਈ।
ਸਤਾਸੀ ਹਜ਼ਾਰ।
ਹਾਂਜੀ ਹਾਂ।
ਠੀਕ ਆ, ਮਾਨਤਾਨ ਜਾਣੀ ਕਿ ਕਰਦਾ।
ਹਾਂਜੀ ਹਾਂਜੀ, ਉਹ ਤਾਂ ਕਰਾਂਗੇ ਜੀ ਹੁੰਦਾ ਜਿਹੜੀ ਗੱਲ।
ਠੀਕ, ਲਓ ਵੀ ਸਤਾਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਇਸ ਤੋਂ ਅੱਗੇ ਬਈ ਆ ਸਾਹਮਣੇ ਜਿਹੜੀ ਗੱਭਣ ਵਹਿੜ ਖੜੀ, ਇਹਦੀ ਗੱਲ ਕਰ ਲਈਏ, ਕਿੰਨਵਾਂ ਸੂਆ ਇਹ ਸੂਣਾ ਇਹਨੇ?
ਇਹ ਇਹ ਵੀ ਦੂਜਾ ਸੂਆ ਸੂਣਾ ਬਾਈ ਵੈੜ। ਇਹਦਾ ਕੱਦ ਕੁੱਦ ਬਹੁਤ ਆ, ਵੇਲਾ ਮੇਰੇ ਮੋਢੇ ਤੋਂ ਉੱਚੀ ਲੰਘਦੀ ਵੈੜ।
ਠੀਕ ਆ, ਦੂਜਾ। ਸਹੀ ਗੱਲ ਆ। ਲਓ ਵੀ ਕੱਦ ਦੀ ਜੱਜਮੈਂਟ ਕਰਿਓ ਜੀ, ਬਾਈ ਰਾਜਾ ਨਾ ਬਰੋਬਰ ਖੜਾ।
ਹਾਂ, ਇਹਦਾ ਵੀ ਉਹਨਾਂ ਆਖਿਆ ਅਠਾਈ ਅਠਾਈ ਤੀਹ ਕਿਲੋ ਦੁੱਧ ਚੋਇਆ ਸੀ ਇਹਦਾ ਬਾਈ ਇਹਦੇ।
ਠੀਕ ਆ, ਹੁਣ ਸੂਆ ਕਿੰਨਵਾਂ ਸੂਣਾ ਇਹਨੇ?
ਹਾਂ, ਸੂਆ ਦੂਜਾ ਸੂਣਾ ਬਾਈ ਇਹਨੇ।
ਪਹਿ ਪਹਿਲੇ ਸੂਏ ਕਿੰਨਾ ਦੁੱਧ?
ਹਾਂ, ਸਤਾਈ ਹਾਂ ਸਤਾਈ ਅਠਾਈ ਕਿਲੋ ਦੁੱਧ ਚੋਇਆ ਨੇ।
ਸਤਾਈ ਅਠਾਈ, ਚੰਗਾ ਦੁੱਧ ਕੱਢਿਆ ਜਾਣੀ ਕਿ।
ਹਾਂਜੀ ਹਾਂ ਹਾਂ ਹਾਂ, ਵਧੀਆ ਠੰਡੀ ਸੀਲ ਬਹੁਤ ਆ ਬਾਈ।
ਠੀਕ ਆ, ਤੇ ਦਿਨ ਕਿੰਨੇ ਲੈ ਜੂ ਬਾਈ ਰਾ? ਠੀਕ ਆ ਬਾਈ ਰਾਜੇ, ਦਿਨ ਕਿੰਨੇ ਲੈ ਜੂ ਇਹ?
ਦਿਨ ਬਾਈ ਦਸ ਦਿਨ ਦੀ ਕੱਚੀ ਆ ਜੀ।
ਹਜੇ ਦਸਾਂ ਦਿਨਾਂ ਦੀ ਕੱਚੀ ਆ, ਉਸ ਢੰਗ ਨਾਲ ਜੱਜਮੈਂਟ ਕਰਿਓ। ਥਣ ਬਹੁਤ ਸੋਹਣਾ ਲੱਗਿਆ, ਪੂਰਾ ਮੋਟਾ ਮੋਟਾ।
ਮੋਟਾ ਮੋਟਾ ਥਣ ਆ ਬਾਈ।
ਤੇ ਜੇ ਗੱਲ ਕਰੀਏ, ਫੇਸ ਕੁਆਲਿਟੀ ਚੈੱਕ ਕਰੋ।
ਹਜੇ ਬੂੰਦ ਆਈ ਹੈ ਬਾਈ ਥਣਾਂ ਚੋਂ।
ਠੀਕ ਆ, ਲਓ ਵੀ ਥਣ ਬਹੁਤ ਸੋਹਣਾ, ਪੂਰਾ ਮੋਟਾ ਮੋਟਾ ਥਣ ਆ। ਠੰਡੀ ਸੀਲ ਦੀ ਗੱਲ ਕਰੀਏ, ਬਾਈ ਰਾਜਾ ਦਾ ਨਾ ਠੰਡੀ ਸੀਲ, ਤੋਰਾ ਤਾਰਾ ਚੈੱਕ ਕਰੋ, ਪਲੰਗ ਪਲੰਗ ਚੈੱਕ ਕਰੋ ਇਹ ਮਾੜੀ ਮਾੜੀ ਤੋਰੀ ਬਾਈ।
ਲੰਮੀ ਵੀ ਬਹੁਤ ਆ ਬਾਈ ਜੀ ਤੇ ਕੱਦ ਵੀ ਬਹੁਤ ਆ।
ਸਹੀ ਗੱਲ,
ਇਹ ਜੀ ਵਿਰਲੀ ਕੋਈ ਵਹਿੜ ਨਿਕਲਦੀ ਆ,
ਸਹੀ ਗੱਲ ਆ। ਮੈਂ ਅੱਗੇ ਦੱਸੀ ਜਾਂਦਾ ਬਾਈ ਨੂੰ ਜੋ ਤੁਸੀਂ ਤੋਰਦੇ ਸੀ ਨਾ ਵੀ ਪਲਾਂਗ ਜੇ ਗੱਲ ਕਰੀਏ ਨਾ, ਬਹੁਤ ਵੱਡੀ ਪਲਾਂਗ।
ਘੋੜੀ ਵਰਗੀ ਆ।
ਸਹੀ ਗੱਲ ਆ। ਲਓ ਵੀ ਹਵਾਨੇ ਦੀ ਜੱਜਮੈਂਟ ਕਰੋ, ਚਾਰੇ ਥਣਾਂ ਦਾ ਸੇਮ ਸਾਈਜ਼ ਆ। ਥਣ ਵੀ ਕਰਮ ਵਾਲੀ ਨੂੰ ਐ ਲੱਗਿਆ ਪੂਰਾ ਮੋਟਾ ਮੋਟਾ। ਦੁੱਧ ਬਾਈ ਜਾਂਦਾ ਸਤਾਈ ਅਠਾਈ ਕਿਲੋ, ਪਹਿਲੇ ਸੂਏ ਕੱਢਿਆ। ਐਤਕੀ ਦਾ ਅਨੁਮਾਨ ਹੋ ਸਕਦਾ ਤੀਹ ਤੋਂ ਬਾਹਰ ਹੀ ਪਾ ਦੇ। ਲੈ ਚੱਲ ਬਈ ਰਾਜੇ, ਸੋਹਣੀ ਜਾਤ ਕੋ।
ਬੂਥੀ ਬਾਥੀ ਬਹੁਤ ਸੋਹਣੀ ਆ ਬਾਈ।
ਸਹੀ ਗੱਲ। ਬਾਕੀ ਬਰੀਡ ਪੱਖ ਤੋਂ ਨਾ ਚੰਗੀ ਆ, ਜਾਤ ਕੁਆਲਿਟੀ ਵਾਲੀ ਆ। ਚੈੱਕ ਕਰੋ ਤੋਰਾ ਤਾਰਾ, ਐ ਖੁੱਲਾ ਤੋਰਾ। ਇਹ ਗੱਲ ਨਹੀਂ ਵੀ ਨਿੱਕੀਆਂ ਨਿੱਕੀਆਂ ਪਲੰਗ ਆਈਆਂ। ਤੇ ਕੱਦ ਕਾਠ ਨੂੰ ਵੇਖੀਏ, ਕੱਦ ਕਾਠ ਵੀ ਸੋਹਣਾ। ਤੇ ਬਾਈ ਰਾਜੇ ਤੋਂ ਰੇਟ ਇਹਦਾ ਪੁੱਛ ਲੈਂਦੇ ਆ। ਬਾਈ ਰਾਜੇ, ਇਹਦਾ ਰੇਟ ਕੀ ਕਰ?
ਇਹਦਾ ਮੁੱਲ ਇੱਕ ਲੱਖ ਰੁਪਏ ਬਾਈ।
ਇੱਕ ਲੱਖ ਰੁਪਈਏ।
ਹਾਂਜੀ ਬਾਈ।
ਠੀਕ ਆ, ਕੋਈ ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ।
ਹਾਂ, ਉਹ ਆਪਾਂ ਕਰਾਂਗੇ ਜਿਹੜੇ ਬਣਦਾ ਬਾਈ।
ਠੀਕ ਆ, ਲਓ ਵੀ ਲੱਖ ਰੁਪਈਏ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਾਕੀ ਜਿਹੜਾ ਭਰਾ ਲੈਂਦਾ ਉਹ ਆਪਦੀ ਸਮਝ ਨਾਲ ਲੈ ਲਿਓ ਜੀ, ਕਿੰਨਾ ਦੁੱਧ ਚੋ ਸਕਦਾ, ਸੇਵਾ ਸੰਭਾਲ ਦੇ ਸਿਰ ਤੇ ਹੁੰਦਾ। ਇਸ ਤੋਂ ਅੱਗੇ ਵੀ ਆ ਤੋਕੜ ਆ।
ਇਹ ਤੋਕੜਾ ਬਾਈ ਢਾਈ ਤਿੰਨ ਮਹੀਨੇ ਸੂਈ ਆ ਤੇ ਹਾਂ, ਚਵਾਈ ਚਬੂਈ ਦੀ ਵਧੀਆ ਓਕੇ, ਠੰਡੀ ਸੀਲ ਆ।
ਠੀਕ ਆ, ਢਾਈ ਤਿੰਨ ਮਹੀਨਿਆਂ ਦੀ ਸੂਈ ਹੋਈ ਆ।
ਭਾਵੇਂ ਦੋਵੇਂ ਪਾਸੇ ਬਹਿ ਕੇ ਚੋਈ ਚੱਲ ਬਾਈ, ਇਹਨੂੰ ਕੋਈ ਨਿਆਣਾ ਪਾਲਾ ਭਾਵੇਂ ਨਾ ਪਾ, ਇਹਨੂੰ ਕੋਈ ਚੱਕਰ ਨਹੀਂਗਾ।
ਠੀਕ ਆ, ਠੀਕ। ਲਓ ਵੀ ਠੰਡੀ ਸੀਲ ਬਹੁਤ ਆ।
ਹਾਂ,
ਤੇ ਸੂਆ ਕਿੰਨਵਾਂ ਸੂਈ ਆ ਬਈ ਰਾਜੇ?
ਇਹ ਸੂਆ ਇਹ ਸੂਆ ਤੀਜਾ ਬਾਈ।
ਤੀਜਾ ਸੂਆ ਸੂਈ ਹੋਈ ਆ।
ਹਾਂ, ਚੌਦਾਂ ਪੰਦਰਾਂ ਕਿਲੋ ਦੁੱਧ ਖੁੱਲਾ, ਭਾਵੇਂ ਦੋ ਟਾਈਮ ਚੋਲੇ ਤਿੰਨ ਟਾਈਮ ਚੋਲੇ, ਉਹ ਖੁੱਲੀ ਛੁੱਟੀ ਆ ਬਾਈ।
ਠੀਕ ਠੀਕ ਆ। ਲਓ ਬਈ ਤੁਸੀਂ ਆਪਦੀ ਤਸੱਲੀ ਕਰਨੀ ਹੈ, ਬਾਈ ਰਾਜੇ ਨੂੰ ਖੁੱਲੀ ਛੁੱਟੀ ਆ, ਭਾਵੇਂ ਤਿੰਨ ਟਾਈਮ ਚਾਰ ਟਾਈਮ ਚੋ ਲਓ ਜੀ। ਤੇ ਸੋਲਾਂ ਕਿਲੋ ਦੇ ਲਗਭਗ, ਪੰਦਰਾਂ ਸੋਲਾਂ ਕਿਲੋ ਦੁੱਧ ਇਸ ਵਕਤ ਤਿਆਰ ਹੈਗਾ। ਹਵਾਨੇ ਦੀ ਜੱਜਮੈਂਟ ਕਰ ਲਓ, ਸੇਮ ਸਾਈਜ਼ ਦੇ ਵਿੱਚ ਥਣ ਹੈਗੇ ਚਾਰੇ, ਤੇ ਪੂਰੀ ਜਾਤ ਕੁਆਲਿਟੀ ਵਾਲੀ ਵਹਿੜ ਆ, ਤੀਜਾ ਸੂਆ ਸੂਈ ਹੋਈ ਆ। ਅੱਗੇ ਸੀਮਨ ਬਾਈਆਂ ਨਾਲ ਲੱਗਿਆ ਨਹੀਂ ਗਿਆ ਇਹਦੇ, ਆਪਾਂ ਲੈ ਕੇ ਆਏ ਆ, ਜਿਵੇਂ ਮਾਲਕਾਂ ਨੇ ਦੱਸਿਆ ਉਵੇਂ ਬਾਈ ਨੇ ਦੱਸਤਾ। ਤੁਸੀਂ ਦੁੱਧ ਇੱਥੇ ਚੋ ਕੇ ਜਾ ਸਕਦੇ ਆ। ਲੈ ਵੀ ਰਾਜੇ, ਗੇੜਾ ਕਢਾ ਦੀ ਇਹਦਾ ਵੀ।
ਬਾਕੀ ਜਿਹੜੇ ਭਰਾ ਨੇ ਨਾ ਡੰਗਾ ਲਾਉਣ ਨੂੰ ਦੁੱਧ ਦੁੱਧ ਵੀ ਆਪਦਾ ਖਰਚਾ ਵੀ ਕੱਢੂਗੀ ਤੇ ਘਰੇ ਵੀ ਡੰਗਾ ਲਾਊਗੀ।
ਦੁੱਧ ਵੀ ਬਾਈ ਸੰਘਣਾ, ਫੈਂਟ ਫੂੰਡ ਚੰਗੀ ਆ ਦੀ, ਚਾਰ ਨੂੰ ਫੈਂਟ ਆ ਜਾਂਦੀ ਹੈ ਜੀ।
ਹਾਂ, ਸਹੀ ਗੱਲ। ਤੇ ਬਾਕੀ ਜਿਹੜਾ ਭਰਾ ਸਾਂਭਣ ਵਾਸਤੇ ਲੈਂਦਾ ਨਾ ਵੈੜ, ਜਾਤ ਕੁਆਲਿਟੀ ਵਾਲੀ ਆ। ਲਿਆ ਬਾਈ ਰਾਜੇ, ਕੋਈ ਗੱਲ ਨਹੀਂ ਫਿਰ।
ਇਹ ਥੋੜੀ ਸਮੀ ਘੱਟ ਆ ਬਾਈ ਕਿਸੇ ਕੋਲੇ, ਕੁਆਲਿਟੀ ਕੁਆਲਿਟੀ ਬਹੁਤ ਆ ਬਾਈ।
ਹਾਂ, ਸਹੀ ਗੱਲ ਆ। ਹਾਂ, ਐਉਂ ਨਾ ਕਈ ਭਰਾ ਹੁੰਦੇ ਆ ਦੁੱਧ ਚੋਈ ਜਾਂਦੇ ਆ, ਸੇਵਾ ਸੰਭਾਲ ਉਨੀ ਹੁੰਦੀ ਨੀ ਗੀ, ਤੇ ਇਸ ਕਰਕੇ ਥੋੜਾ ਨਾ ਪਸ਼ੂ ਖਰਦਾ ਵੀ ਦੁੱਧ ਨਾ, ਕਿਉਂਕਿ ਕਰਮ ਵਾਲੀਆਂ ਥੱਲੇ ਦੁੱਧ ਹੁੰਦਾ ਹੀ ਜ਼ਿਆਦੇ। ਇਹਨਾਂ ਥੱਲੇ ਬਰੀਡ ਪੱਖੋਂ ਵੇਖੀਏ ਨਾ, ਪੂਰੀ ਜਾਤ ਕੁਆਲਿਟੀ ਵਾਲੀ ਵੈੜ ਆ। ਢਾਈ ਤਿੰਨ ਮਹੀਨਿਆਂ ਦੇ ਲਗਭਗ ਤਾਂ ਹੁਣ ਸੂਈ ਨੂੰ ਹੋ ਗਿਆ ਤੇ ਹੁਣ ਪੰਦਰਾਂ ਸੋਲਾਂ ਲੀਟਰ ਤਿਆਰ ਆ। ਰਾਜੇ, ਇਹਦੇ ਰੇਟ ਦੀ ਗੱਲ ਕਰੀਏ ਤੇ ਰੇਟ ਕੀ ਕਰਾਂਗੇ ਫਿਰ?
ਮੁੱਲ ਤਾਂ ਬਾਈ ਪੰਜਾਹ ਕਰਾ ਲਾ, ਪਚਵੰਜਾ ਕਰਾ ਲਾ, ਆਪਾਂ ਪੰਤਾਲੀ ਦੇ ਦਿਆਂਗੇ ਬਾਈ।
ਹਾਂ, ਠੀਕ ਆ, ਪੰਤਾਲੀ ਦੀ ਦੇ ਦਿਆਂਗੇ।
ਹਾਂ ਹਾਂਜੀ ਹਾਂ, ਚਵਾਈ ਇਹਨੂੰ ਓਕੇ ਬਾਈ, ਫੁੱਲ ਗਾਰੰਟੀ, ਇੱਕ ਸੌ ਇੱਕ ਪਰਸੈਂਟ ਗਾਰੰਟੀ ਆਪਣੀ।
ਚਵਾਈ ਇਹਨੂੰ ਓਕੇ ਆ ਵੈਸੇ? ਠੀਕ ਆ। ਲਓ ਵੀ ਬਾਈ ਇਹਨੂੰ ਫੁੱਲ ਗਾਰੰਟੀ ਆ, ਤੁਸੀਂ ਭਾਵੇਂ ਦੀ ਆਪਦੀ ਤਸੱਲੀ ਇੱਥੇ ਚਾਰ ਟਾਈਮ ਕਰ ਲਿਓ ਜੀ। ਤੇ ਬਾਕੀ ਦੋਸਤੋ, ਇੱਕ ਤਾਂ ਹੈਗੀ ਆ ਬਾਈ ਕੋਲੇ ਸੂਈ ਸਵਾਈ ਤੇ ਦੋ ਹੈਗੀਆਂ ਗੱਭਣਾ, ਤੇ ਇੱਥੇ ਆਪਦੀ ਤੁਸੀਂ ਫੁੱਲ ਤਸੱਲੀ ਕਰ ਲੈਣੀ ਹੈ, ਕਿਉਂਕਿ ਬਾਈ ਦਾ ਹੈਗਾ ਵਪਾਰ ਦਾ ਕੰਮ, ਪਸ਼ੂ ਅੱਗੇ ਤੋਂ ਆਉਂਦਾ ਜਾਂਦਾ, ਕਿਉਂਕਿ ਹਰੇਕ ਬੰਦੇ ਨੂੰ ਹੁੰਦਾ ਹੀ ਆ ਵੀ ਚਾਰ ਰੁਪਈਆਂ ਨਾਲ ਪਸ਼ੂ ਦੇਣਾ ਹੁੰਦਾ। ਤੇ ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ ਤਾਂ ਨੰਬਰ ਚੱਲ ਰਿਹਾ ਬਾਈ ਰਾਜੇ ਦਾ ਸਕਰੀਨ ਤੇ। ਪਿੰਡ ਹੈਗਾ ਭੁੱਲਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਮੇਰੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।